ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰੀਸੈਂਟ ਅੱਠ ਦਸ ਦਿਨ ਪਹਿਲਾਂ ਇੱਕ ਇੱਕ ਆਪਣਾ ਇਨਸੀਡੈਂਟ ਹੋਇਆ ਸੀ ਵਿਨੀਪੈਗ ਡਾਊਨਟਾਊਨ ਦੇ ਵਿੱਚ। ਇੱਕ Punjabi ਕੁੜੀ ਦੇ ਉੱਤੇ ਸਟੈਬਿੰਗ ਕੀਤੀ ਗਈ ਸੀ ਰਾਤ ਨੂੰ। ਸੋ ਅੱਜ ਆਪਾਂ ਉਹਨਾਂ ਨੂੰ ਇੱਥੇ ਮਿਲਣ ਲਈ ਆਏ ਹਾਂ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਆਏ ਹਾਂ ਅਤੇ ਜਾਂ ਜੋ ਵੀ ਉਹ ਹੈ ਨਾ ਚਾਹੁੰਦੇ ਨੇ ਵੀ ਇਸ ਚੀਜ਼ ਦੇ ਉੱਤੇ ਕਾਰਵਾਈ ਕੀਤੀ ਜਾਵੇ, ਆਪਾਂ ਉਹਨਾਂ ਤੋਂ ਖੁਦ ਉਹਨਾਂ ਦੀ ਜ਼ੁਬਾਨੀ ਸੁਣਨਾ ਚਾਹੁੰਦੇ ਹਾਂ। ਸੋ ਮੈਂ ਪਹਿਲਾਂ ਤੁਹਾਡਾ ਨਾਮ ਪੁੱਛੂੰਗੀ।
ਮੇਰਾ ਨਾਮ ਤਨਪ੍ਰੀਤ ਕੌਰ।
ਓਕੇ ਤਨਪ੍ਰੀਤ, ਤੁਹਾਡੇ ਨਾਲ ਹੁਣ ਤੁਹਾਡੀ ਸਿਹਤ ਕਿਵੇਂ ਆ? ਮਤਲਬ ਕੀ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਸਿਹਤ 'ਚ ਰਿਕਵਰੀ ਆ ਰਹੀ ਆ?
ਲਾਈਕ ਪਹਿਲਾਂ ਨਾਲੋਂ ਠੀਕ ਆ, ਬਟ ਸਟਿਲ ਲਾਈਕ ਬਹੁਤ ਕੁਛ ਲਾਈਕ ਬਹੁਤ ਦਰਦ ਹੈਗਾ।
ਠੀਕ ਹੈ, ਤੁਸੀਂ ਮੈਨੂੰ ਪਲੀਜ਼ ਦੱਸੋਗੇ ਤੁਹਾਡੇ ਕਿਹੜੇ ਪਾਰਟਸ 'ਤੇ ਲਾਈਕ ਜਾਂ ਕਿਹੜੀ ਬੋਡੀ ਪਾਰਟਸ 'ਤੇ ਤੁਹਾਨੂੰ ਸਟੈਬਿੰਗ ਕੀਤੀ ਗਈ ਜਾਂ ਕੀ ਕੀ ਮਤਲਬ ਤੁਹਾਡੀਆਂ ਇੰਜਰੀਜ਼ ਹੋਈਆਂ ਨੇ?
Like total three times back 'ਤੇ ਸਟੈਬ ਕੀਤਾ ਗਿਆ, ਇੱਕ ਵਾਰੀ ਆਈ ਉੱਪਰ ਹਰਟ ਕੀਤਾ ਗਿਆ ਅਤੇ ਲਾਈਕ ਟੋਟਲ ਸੈਵਨ ਜਗ੍ਹਾ 'ਤੇ ਸਟਿਚਿੰਗਸ ਵਗੈਰਾ ਹੈਗੀਆਂ ਨੇ।
ਅੱਛਾ। ਓਕੇ, ਆਈਜ਼ ਦੇ ਉੱਤੇ ਮਤਲਬ ਕਿੰਨੀ ਕੁ ਤੁਹਾਡੇ ਸੱਟ ਆ?
ਲਾਈਕ ਪਹਿਲਾਂ ਡਾਕਟਰਸ ਕਹਿੰਦੇ ਸੀ ਕਿ ਸਿਰਫ ਆਈ ਲਿਡ ਉੱਪਰ ਹੀ ਆ, ਬਟ ਜਦ ਡਾਕਟਰ ਨੇ ਦੁਬਾਰਾ ਧਿਆਨ ਨਾਲ ਚੈੱਕ ਕੀਤਾ, ਉਹ ਕਹਿੰਦਾ ਕਿ ਲਾਈਕ I ਮਤਲਬ ਅੰਦਰਲੀ ਸਾਈਡ ਵੀ ਹੈਗਾ ਆ।
ਓਕੇ। ਮੀਨਸ ਆਈ ਬਾਲ ਵੀ ਤੁਹਾਡੀ ਇੰਜਰਡ ਆ?
ਹਾਂਜੀ।
ਠੀਕ ਹੈ। ਸੋ ਤੁਸੀਂ ਪਲੀਜ਼ ਜੇ ਕੰਫਰਟੇਬਲ ਹੋ ਤਾਂ ਮੈਨੂੰ ਦੱਸੋਗੇ ਵੀ ਤੁਹਾਡੇ ਨਾਲ ਉਸ ਦਿਨ ਐਗਜ਼ੈਕਟਲੀ ਹੋਇਆ ਕੀ? ਕਿਉਂਕਿ ਸਾਰੇ ਕੁਛ ਮਤਲਬ ਵੀ ਸਾਨੂੰ ਲੱਗ ਰਿਹਾ ਵੀ ਥੋੜ੍ਹੇ ਜਿਹੇ ਅੰਦਾਜ਼ੇ ਹੀ ਲੱਗ ਰਹੇ ਨੇ, ਪਰ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਸ ਚੀਜ਼ ਨੂੰ ਐਗਜ਼ੈਕਟ ਬਿਆਨ ਕਰੋ ਜੋ ਤੁਹਾਡੇ ਨਾਲ ਉਸ ਰਾਤ ਹੋਇਆ।
ਹਾਂਜੀ, ਬਸ ਮੈਂ ਸੰਡੇ ਨੂੰ ਲਾਈਕ ਆਪਣੀ ਸ਼ਿਫਟ ਓਵਰ ਕਰਕੇ ਘਰ ਹੀ ਆ ਰਹੀ ਸੀ ਅਤੇ ਲਾਈਕ ਮੈਂ ਬੱਸ ਤੋਂ ਉਤਰੀ ਸੀ, ਲਾਈਕ ਅਰਾਊਂਡ ਪੌਣੇ ਬਾਰਾਂ ਜਾਂ ਬਾਰਾਂ ਦਾ ਟਾਈਮ ਹੋਊਗਾ ਅਤੇ ਮੈਂ ਆਲਮੋਸਟ ਆਪਣੇ ਅਪਾਰਟਮੈਂਟ ਦੇ ਸਾਹਮਣੇ ਹੀ ਸੀਗੀ, ਲਾਈਕ ਸਿਰਫ ਥ੍ਰੀ ਟੂ ਫੋਰ ਸੈਕਿੰਡਸ ਦਾ ਫਰਕ ਸੀਗਾ, ਨਹੀਂ ਤਾਂ ਮੈਂ ਅਪਾਰਟਮੈਂਟ ਦੇ ਅੰਦਰ ਹੋਣਾ ਸੀਗਾ।
ਓਕੇ। ਠੀਕ ਹੈ ਜੀ। ਅੱਛਾ ਜੀ।
ਅਤੇ ਬਸ ਮੈਨੂੰ ਸਿਰਫ ਪਿੱਛੋਂ ਲਾਈਕ ਸਿਰਫ ਇੱਕ ਜਾਂ ਦੋ ਫੁੱਟ ਸਟੈਪਸ ਭੱਜਣ ਭੱਜਣ ਦੀ ਆਵਾਜ਼ ਸੁਣੀ ਸੀ ਅਤੇ ਜਦੋਂ ਫਿਰ ਮੈਂ ਪਿੱਛੇ ਮੁੜ ਕੇ ਦੇਖਿਆ ਅਤੇ ਲਾਈਕ ਉਦੋਂ ਉਹਨਾਂ ਨੇ ਮੈਨੂੰ ਧੱਕਾ ਮਾਰਤਾ ਸੀਗਾ ਅਤੇ ਮੈਂ ਆਪਣੇ ਮੰਮਾ ਨਾਲ ਕਾਲ 'ਤੇ ਗੱਲ ਕਰ ਰਹੀ ਸੀਗੀ ਅਤੇ ਜਦੋਂ ਉਹਨਾਂ ਨੇ ਧੱਕਾ ਮਾਰਿਆ, ਲਾਈਕ ਮੈਂ ਖੁਦ ਵੀ ਗਰਾਊਂਡ 'ਤੇ ਡਿੱਗ ਪਈ ਅਤੇ ਮੇਰੇ ਹੱਥ ਵਿੱਚੋਂ ਫੋਨ ਵੀ ਗਰਾਊਂਡ 'ਤੇ ਡਿੱਗ ਪਿਆ ਸੀ।
ਅੱਛਾ ਜੀ। ਹੂੰ ਹੂੰ। ਅੱਛਾ ਜੀ। ਠੀਕ ਹੈ।
ਅਤੇ ਬਸ ਉਹ ਮੈਨੂੰ ਨਹੀਂ ਪਤਾ ਕਿ ਲਾਈਕ ਮੇਰੇ ਵਿੱਚ ਕਿੱਥੋਂ ਇੰਨੀ ਹਿੰਮਤ ਆਈ ਸੀ, ਬਟ ਮੈਂ ਲਾਈਕ ਫੋਨ ਕੱਟ ਕਰਤਾ ਸੀਗਾ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੰਮਾ।
ਹੂੰ। ਹੂੰ ਹੂੰ। ਹੂੰ ਬਿਲਕੁਲ, ਸੋਰੀ। ਪਾਣੀ ਚਾਹੀਦਾ ਤੁਹਾਨੂੰ?
ਅਤੇ ਬਸ ਫਿਰ ਉਹਨਾਂ ਨੇ ਪਹਿਲਾਂ ਇੱਕ ਸਟੈਬ ਕੀਤਾ ਅਤੇ ਫਿਰ ਉਹਨਾਂ ਨੇ ਮੇਰੇ ਤੋਂ ਫੋਨ 'ਤੇ ਮੇਰੀ ਆਈਡੀਜ਼ ਮੰਗੀਆਂ ਅਤੇ ਮੈਂ ਆਈਡੀਜ਼ ਉਹਨਾਂ ਨੂੰ ਕਹਿ ਤਾ ਸੀ ਕਿ ਮੇਰੀਆਂ ਆਈਡੀਜ਼ ਸਾਰੀਆਂ ਬੈਗ ਦੇ ਵਿੱਚ ਨੇ।
ਹਾਂਜੀ। ਹੂੰ ਹੂੰ। ਹਾਂਜੀ।
ਅਤੇ ਫਿਰ ਉਹਨਾਂ ਨੇ ਮੇਰੇ ਤੋਂ ਫੋਨ ਮੰਗਿਆ ਅਤੇ ਪਾਸਵਰਡ ਮੰਗਿਆ। ਜਦੋਂ ਮੈਂ ਉਹਨਾਂ ਨੂੰ ਫੋਨ ਫੜਾਇਆ ਸੀ, ਉਦੋਂ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਸਾਰੀ ਬੋਡੀ ਬਲੱਡ ਨਾਲ ਭਰ ਗਈ ਆ। ਅਤੇ ਉਹਨਾਂ ਨੇ ਸਟਿਲ ਉਹ ਕੁੜੀ ਨੇ ਮਤਲਬ ਮੈਨੂੰ ਬਹੁਤ ਫੇਸ 'ਤੇ ਪੰਚਿਸ ਪੰਚ ਕੀਤਾ ਅਤੇ ਸਟਿਲ ਸਟੈਬ ਕੀਤਾ ਅਤੇ ਮੇਰੀ ਆਈ ਉੱਪਰ ਵੀ ਮੈਨੂੰ ਉਹ ਕੀਤਾ ਅਤੇ ਬਸ ਮੈਨੂੰ ਸਿਰਫ ਇੰਨਾ ਕੁ ਯਾਦ ਆ ਅਤੇ ਫਿਰ ਮੈਨੂੰ ਪਤਾ ਨਹੀਂ ਸੀ ਕਿ ਲਾਈਕ ਕੀ ਹੋਇਆ, ਕੀ ਨਹੀਂ ਹੋਇਆ।
ਹਾਂਜੀ। ਓਕੇ। ਸੋ ਉਹ ਇੱਕ ਕੁੜੀ ਸੀ?
ਲਾਈਕ ਜਿੰਨਾ ਮੈਨੂੰ ਪਤਾ ਲੱਗਿਆ ਸੀ ਕਿ ਮੈਨੂੰ ਇਹ ਸੀ ਕਿ ਦੋ ਕੁੜੀਆਂ ਸੀ, ਬਟ ਕੀਤਾ ਇੱਕ ਕੁੜੀ ਨੇ ਅਤੇ ਇੱਕ ਸਿਰਫ ਪਿੱਛੇ ਖੜ੍ਹੀ ਹੀ ਸੀਗੀ।
ਹਾਂਜੀ।
ਬਟ ਜਦੋਂ ਪੁਲਿਸ ਤੋਂ ਪਤਾ ਲੱਗਿਆ, ਉਹ ਕਹਿੰਦੇ ਕਿ ਨਹੀਂ, ਦੋ ਨਹੀਂ, ਤਿੰਨ ਜਾਣੇ ਸੀਗੇ।
ਠੀਕ ਹੈ। ਅਤੇ ਫਿਰ ਉਸ ਤੋਂ ਬਾਅਦ ਲਾਈਕ ਤੁਸੀਂ ਇੱਥੇ ਆਪਦੀ ਫੈਮਿਲੀ ਨਾਲ ਰਹਿੰਦੇ ਹੋ ਜਾਂ ਕਿਸ ਨਾਲ ਰਹਿੰਦੇ, ਜਾਂ ਤੁਹਾਨੂੰ ਕਿਹਨੇ ਮਤਲਬ ਤੁਹਾਨੂੰ ਉੱਥੋਂ ਚੱਕਿਆ, ਜਾਂ ਤੁਹਾਡੇ 'ਚ ਇੰਨੀ ਕੁ ਹਿੰਮਤ ਸੀ ਤੁਸੀਂ ਖੁਦ ਹੈ ਨਾ ਕਿਸੇ ਨਾਲ ਅਪਰੋਚ ਕੀਤੀ?
ਨਹੀਂ, ਉੱਥੇ ਬਸ ਲਾਈਕ ਜਿਹੜੀ ਸਾਡੀ ਅਪਾਰਟਮੈਂਟ ਦੀ ਬਿਲਡਿੰਗ ਸੀ, I think ਉੱਥੇ ਕੋਈ ਕਿਸੇ ਨੇ ਸੁਣ ਲਿਆ ਸੀ ਅਤੇ ਉਹ ਉੱਥੋਂ ਲਾਈਕ ਸ਼ਾਊਟ ਕਰ ਰਿਹਾ ਸੀ ਉਹਨਾਂ ਨੂੰ ਕਿ ਲਾਈਕ ਇਹਨੂੰ ਛੱਡ ਦਿਉ, ਅਤੇ I think ਉਹਨਾਂ ਨੇ ਹੀ ਕਾਲ ਕੀਤੀ ਹੋਊਗੀ, ਹੋਰ ਮੈਨੂੰ ਕੋਈ ਵੀ ਆਸੇ ਪਾਸੇ ਨਹੀਂ ਦਿਖਿਆ ਸੀਗਾ।
ਅੱਛਾ ਜੀ। ਹੂੰ ਹੂੰ। ਠੀਕ ਹੈ। ਅਤੇ ਤੁਸੀਂ ਹੁਣ ਫਿਲਹਾਲ ਮਤਲਬ ਤੁਹਾਡੀ ਟੇਕ ਕੇਅਰ ਕੌਣ ਕਰ ਰਿਹਾ, ਜਾਂ ਫਿਰ ਤੁਹਾਡੀ ਫੈਮਿਲੀ ਮੈਂਬਰਸ ਇੱਥੇ ਹੈਗੇ ਨੇ, ਜਾਂ ਤੁਸੀਂ ਕਿਹੜੇ ਸਟੇਟਸ 'ਤੇ ਹੋ?
ਇੱਥੇ ਮੈਂ ਵਰਕ ਪਰਮਿਟ 'ਤੇ ਹਾਂ ਅਤੇ ਲਾਈਕ ਇੱਥੇ ਹਜੇ ਫੈਮਿਲੀ ਤਾਂ ਹੈ ਨਹੀਂ, ਅਤੇ ਬਟ ਸਟਿਲ ਇੱਕ ਬ੍ਰਦਰ ਅਤੇ ਮਤਲਬ ਮੇਰੇ ਰੂਮਮੇਟ ਨੇ, ਅਤੇ ਲਾਈਕ ਉਹ ਦੋਨੋਂ ਜਾਣੇ ਮੇਰੇ ਕੋਲ ਹੁੰਦੇ ਨੇ।
ਓਕੇ। ਠੀਕ ਹੈ। ਠੀਕ ਹੈ। ਅਤੇ ਇਹ ਵੀਰਾ ਤੁਹਾਡੇ ਕਜ਼ਨ ਨੇ?
ਹਾਂਜੀ।
ਠੀਕ ਹੈ, ਓਕੇ। ਅਤੇ ਕੋਈ ਪੁਲਿਸ ਵੱਲੋਂ ਜਾਂ ਗਵਰਮੈਂਟ ਅਫੀਸ਼ੀਅਲਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੋਵੇ ਇਸ ਚੀਜ਼ ਨੂੰ ਲੈ ਕੇ, ਜਾਂ ਤੁਹਾਨੂੰ ਦੱਸਿਆ ਗਿਆ ਹੋਵੇ ਕੋਈ ਵੀ ਉਹ ਕੀ ਕਰ ਰਹੇ ਨੇ ਕਰੰਟ ਇਸ ਹੈਪਨਿੰਗ ਨੂੰ ਲੈ ਕੇ?
ਲਾਈਕ ਕੁਛ ਕੁ ਡੇਜ਼ ਬਾਅਦ ਸਿਰਫ ਇੰਨਾ ਕੁ ਪਤਾ ਲੱਗਿਆ ਸੀ ਕਿ ਉਹਨਾਂ ਤਿੰਨਾਂ ਵਿੱਚੋਂ ਸਿਰਫ ਇੱਕ ਜਣਾ ਅਰੈਸਟ ਹੋਇਆ ਅਤੇ I think ਉਹ ਵੀ ਮਾਈਨਰ ਸੀ, ਅਤੇ ਬਸ ਸਿਰਫ ਇੰਨਾ ਕੁ ਪਤਾ ਆ। ਲਾਈਕ ਅਸੀਂ ਕਾਲਸ ਕਰਦੇ ਹਾਂ, ਬਟ ਉਹ ਕਾਲਸ ਰਿਪਲਾਈ ਨਹੀਂ ਕਰਦੇ।
ਠੀਕ ਹੈ। ਸੋ ਤੁਸੀਂ ਹੁਣ ਕਮਿਊਨਿਟੀ ਤੋਂ ਜਾਂ ਸਾਡੇ ਤੋਂ ਜਾਂ ਕਿਸੇ ਵੀ ਗਵਰਮੈਂਟ ਅਫੀਸ਼ੀਅਲ ਤੋਂ ਤੁਸੀਂ ਕੀ ਡਿਮਾਂਡ ਕਰਦੇ ਆ ਵੀ ਅਸੀਂ ਤੁਹਾਡੀ ਕਿਸ ਵੇ ਨਾਲ ਹੈਲਪ ਕਰ ਸਕਦੇ ਜਾਂ ਤੁਸੀਂ ਕੀ ਚਾਹੁੰਦੇ ਵੀ ਅਸੀਂ ਅਸੀਂ ਤੁਹਾਨੂੰ ਕਿਵੇਂ ਇਸ ਚੀਜ਼ ਦੇ ਵਿੱਚ ਹੈ ਨਾ ਹੈਲਪ ਕਰ ਸਕੀਏ?
ਬਸ ਲਾਈਕ ਜੋ ਮੈਂ ਫਿਜ਼ੀਕਲੀ, ਮੈਂਟਲੀ, ਇਮੋਸ਼ਨਲੀ ਹਰਟ ਹੋਣਾ ਸੀ, ਉਹ ਤਾਂ ਮੈਂ ਹੋ ਗਈ ਹਾਂ।
ਹਾਂਜੀ।
Like
Don't worry, you are strong girl, be brave. ਹਾਂਜੀ।
ਲਾਈਕ ਮੈਨੂੰ ਸਿਰਫ ਜਸਟਿਸ ਚਾਹੀਦਾ ਆ, ਕਿਉਂਕਿ ਉਹ ਤਿੰਨ ਜਾਣੇ ਸੀ ਅਤੇ ਸਟਿਲ ਹਜੇ ਇੱਕ ਇੱਕ ਜਾਣਾ ਹੀ ਅਰੈਸਟ ਹੋਇਆ ਅਤੇ ਦੋ ਜਾਣੇ ਸਟਿਲ ਹਜੇ ਬਾਹਰ ਨੇ। ਅਤੇ ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਮੈਂ ਇਸ ਚੀਜ਼ ਤੋਂ ਸਿੱਖਿਆ ਕਿ ਜੋ ਉਸ ਦਿਨ ਮੈਂ ਉਸ ਜਗ੍ਹਾ 'ਤੇ ਸੀ, ਬਟ ਕੋਈ ਵੀ ਕਿਤੇ ਵੀ ਅਤੇ ਕਿਸੇ ਨਾਲ ਵੀ ਕੁਛ ਵੀ ਕਦੋਂ ਵੀ ਹੋ ਸਕਦਾ ਆ।
ਹੂੰ ਬਿਲਕੁਲ, ਹਾਂਜੀ। ਸੋ ਆਮ ਸੋਰੀ, ਤੁਸੀਂ ਹੈ ਨਾ ਤੁਹਾਡਾ ਅਸੀਂ ਇੰਨਾ ਤੁਹਾਡੇ ਨਾਲ ਇੱਦਾਂ ਦੀ ਮਿਸ ਹੈਪਨਿੰਗ ਹੋਈ ਆ। ਸੋ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਸਾਰੇ ਗਵਰਮੈਂਟ ਅਫੀਸ਼ੀਅਲਸ ਨੂੰ ਜਾਂ ਕਿਸੇ ਨੂੰ ਵੀ ਵੀ ਪਲੀਜ਼ ਇਸ ਚੀਜ਼ ਦੇ ਉੱਤੇ ਤੁਸੀਂ ਪ੍ਰੋਪਰ ਕਾਰਵਾਈ ਕਰੋ, ਹੈ ਨਾ। ਅਤੇ ਇਸ ਚੀਜ਼ ਨੂੰ ਇੱਦਾਂ ਸੋਚੋ ਵੀ ਜੇ ਤੁਹਾਡੇ ਖੁਦ ਦੇ ਬੱਚਿਆਂ ਨਾਲ ਇਹ ਚੀਜ਼ਾਂ ਹੋਣ ਤਾਂ ਐਜ਼ ਅ ਪੇਰੈਂਟ ਤੁਹਾਡੇ 'ਤੇ ਕੀ ਗੁਜ਼ਰੂਗੀ, ਹੈ ਨਾ। ਜਿਹੜੇ ਇੰਟਰਨੈਸ਼ਨਲ ਸਟੂਡੈਂਟਸ, ਵਰਕਰਸ ਜਾਂ ਜਿਹੜੇ ਵੀ ਇੱਥੇ ਇੱਥੋਂ ਦੇ ਰੈਜ਼ੀਡੈਂਟਸ ਨੇ, ਹੈ ਨਾ, ਕੋਈ ਵੀ ਇੱਥੇ ਸੇਫ ਫੀਲ ਨਹੀਂ ਕਰ ਰਿਹਾ। ਸਾਰਿਆਂ ਨੂੰ ਇਹੀ ਆ ਵੀ ਉਹਨਾਂ ਦੀ ਜਿਹੜੀ ਜਾਨ ਆ ਉਹ ਬਚ ਸਕੇ, ਹੈ ਨਾ। ਇਸ ਲਈ ਉਹ ਬਾਹਰ ਨਹੀਂ ਇਕੱਲੇ ਜਾਣਾ ਚਾਹੁੰਦੇ। ਪਰ ਗੱਲ ਇਹ ਆ ਵੀ ਕੁਛ ਕੁਛ ਕੁ ਮਜਬੂਰੀਆਂ ਹੁੰਦੀਆਂ ਨੇ ਸਟੂਡੈਂਟਸ ਦੀਆਂ, ਜਿਹੜੀਆਂ ਉਹਨਾਂ ਨੂੰ ਨਾ ਨਾਈਟ ਜਾਂ ਅਰਲੀ ਮੋਰਨਿੰਗ ਦੀਆਂ ਸ਼ਿਫਟਸ ਲਾਉਣੀਆਂ ਪੈਂਦੀਆਂ ਨੇ, ਅਤੇ ਇੱਥੇ ਬ ਉਹ ਵਿਚਾਰੇ ਇਕੱਲੇ ਰਹਿੰਦੇ ਨੇ ਵਿਦਆਊਟ ਐਨੀ family members. ਸੋ ਅਸੀਂ ਇਹੀ ਕਵਾਂਗੇ ਵੀ ਪਲੀਜ਼ ਹੈ ਨਾ, ਉਹਨਾਂ ਦੀ ਸੇਫਟੀ ਨੂੰ ਜ਼ਰੂਰ ਧਿਆਨ ਰੱਖੋ, ਕਿਉਂਕਿ ਜਿਹੜਾ ਵੀ ਇਮੀਗ੍ਰੈਂਟ ਇੱਥੇ ਆਉਂਦਾ ਆ, ਸਾਰਿਆਂ ਨੂੰ ਇਹੀ ਆ ਵੀ ਅਸੀਂ ਇੱਕ ਆਪਦੇ ਵਧੀਆ ਫਿਊਚਰ ਲਈ ਚੱਲੇ ਆ ਨਾ, ਸੇਫ ਸਿਟੀ ਦੇ ਵਿੱਚ ਚੱਲੇ ਆ। ਸੋ ਇਹ ਚੀਜ਼ ਨੂੰ ਗਵਰਮੈਂਟ ਨੂੰ ਹੀ ਇਸ ਚੀਜ਼ ਨੂੰ ਪ੍ਰੋਵਾਈਡ ਕਰਨਾ ਪੈਣਾ ਆ। ਤਾਂ ਪਲੀਜ਼ ਇੱਦਾਂ ਦੇ ਕੇਸਿਸ ਬਹੁਤ ਹੀ ਹੋ ਰਹੇ ਨੇ ਅੱਜ ਕੱਲ੍ਹ ਸਿਟੀਜ਼ ਦੇ ਵਿੱਚ, ਅਤੇ ਇਸ ਚੀਜ਼ 'ਤੇ ਜ਼ਰੂਰੀ ਪ੍ਰੋਪਰ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਵੀ ਇਹ ਚੀਜ਼ਾਂ ਨੂੰ ਅੰਜਾਮ ਦਿੰਦੇ ਨੇ, ਉਹ ਬੰਦਿਆਂ ਨੂੰ ਸਟ੍ਰਿਕਟਲੀ ਕੋਈ ਨਾ ਕੋਈ ਪਨਿਸ਼ਮੈਂਟ ਜ਼ਰੂਰ ਦਿੱਤੀ ਜਾਵੇ।